ਡੀਜੇ ਦਾ ਕੰਮ ਕਰਦੇ ਨੂੰ ਮੈਨੂੰ ਘੱਟੋ ਘੱਟ 15 ਸਾਲ ਹੋ ਚੁੱਕੇ ਆ। ਪਰ ਕੋਈ ਘਟੀਆ ਸੋਚ ਦੇ ਲੋਕ ਪਹਿਲਾਂ ਵੀ ਢੇਡ ਸਮਝਦੇ ਸੀਗੇ, ਅੱਜ ਵੀ ਢੇਡ ਹੀ ਸਮਝਦੇ ਹੈਗੇ ਡੀਜੇ ਵਾਲਿਆਂ ਨੂੰ। ਡੀਜੇ ਵਾਲੇ ਦਾ ਕਸੂਰ ਵੀ ਕੋਈ ਨਹੀਂ, ਜਦੋਂ ਘਰ ਵਾਲੇ ਤੋਂ ਪੈਸੇ ਨਹੀਂ ਮਿਲਦੇ ਹੈਗੇ। ਤੇ ਉਲਟਾ ਪੈਸਿਆਂ ਵਾਲੇ ਬੱਚੇ ਹੁੰਦੇ ਚੁਗਣ ਵਾਲੇ, ਉਹ ਸਾਡੇ ਮਗਰ ਹੁੰਦੇ, ਅਸੀਂ ਘਰ ਵਾਲਿਆਂ ਮਗਰ ਹੁੰਦੇ ਆ। ਤੇ ਜੇ ਬੱਚੇ ਨੇ ਕਿਸੇ ਨੇ ਪੈਸੇ ਚੁੱਕ ਵੀ ਲਏ ਤੇ ਇਹ ਨਹੀਂ ਪਤਾ ਕੋਈ ਫੈਰ ਹੀ ਮਾਰੇ ਜਾ ਕੇ, ਘਰ ਹੀ ਸਾਰਾ ਬਰਬਾਦ ਹੋ ਜਾਂਦਾ ਹੈਗਾ। ਮੁੰਡਾ ਸੀ ਮਹਾਰਾਜ ਪਿੰਡ ਤੋਂ, ਉਹਦੀ ਸ਼ੇਰਵਾਨੀ ਸੀਗੀ 90,000 ਦੀ। ਸ਼ੇਰਵਾਨੀ ਚੱਕੀ ਉਹਨਾਂ ਦੇ ਰਿਸ਼ਤੇਦਾਰ ਨੇ। ਇਲਜ਼ਾਮ ਆਇਆ ਟੈਂਟ ਵਾਲਿਆਂ ਤੇ, ਲਾਈਟ ਵਾਲਿਆਂ ਤੇ, ਡੀਜੇ ਵਾਲਿਆਂ ਤੇ, ਵੇਟਰਾਂ ਤੇ।
ਅੱਛਾ।
ਸਾਨੂੰ ਵੀ ਕੁਛ ਫੁਕਰਪੁਣੇ ਨੇ ਮਾਰ ਲਿਆ।
ਅੱਛਾ।
ਡੀਜੇ ਵਾਲਿਆਂ ਨੂੰ।
ਅੱਛਾ।
ਫੁਕਰਪੁਣੇ ਨੇ ਮਾਰਿਆ, ਕਈਆਂ ਨੂੰ ਜਨਾਨੀਆਂ ਦਾ ਚਸਕਾ।
ਹਾਂ।
ਤੇ ਕਈਆਂ ਨੂੰ ਆਪਦੀ ਡੀਜੇ ਦੀ ਆਵਾਜ਼ ਚੱਕ ਕੇ ਵਾਹ ਵਾਹ ਕਰਨ ਦਾ ਚਰਚਾ, ਵੀ ਲੋਕ ਕਹਿਣਗੇ ਡੀਜੇ ਦੀ ਆਵਾਜ਼ ਤਕੜੀ ਹੈ, ਤੇ ਭਾਵੇਂ ਦਿਲ ਦਾ ਮਰੀਜ਼ ਮੂਹਰੇ ਬੈਠਾ ਉਹਦੇ ਬਾਰੇ ਦੇਖਣਾ ਨਹੀਂ ਗਾ।
ਅੱਛਾ।
ਡੀਜਿਆਂ 'ਚ ਵੀ ਬਹੁਤ ਵੱਡੀਆਂ ਕਮੀਆਂ ਹੈਗੀਆਂ, ਫੁਕਰਪੁਣਾ ਸਾਡੇ 'ਚ ਵੀ ਹੈਗਾ ਗਾ।
ਅੱਛਾ।
ਫੁੱਲ ਹੀ ਹੈਗਾ। ਕਿਸੇ ਗਰੀਬ ਘਰੇ ਵਗ ਜਾਈਏ, ਸਾਨੂੰ ਪਹਿਲਾਂ ਉਹਨਾਂ ਨੇ ਇਹ ਕਹਿਣਾ ਵੀ ਬਾਈ ਡੀਜੇ ਤੁਸੀਂ ਬਾਅਦ ਚ ਲਾਓ, ਪਹਿਲਾਂ ਚਾਹ ਪਾਣੀ ਪੀਓ।
ਹਾਂ। ਅੱਛਾ।
ਜੇ ਕੁਝ ਹੋਰ ਖਾਣਾ ਪੀਣਾ ਉਹ ਦੱਸੋ।
ਹਾਂ।
ਤਕੜੇ ਘਰੇ ਵਗ ਜਾਈਏ,
ਹਾਂ।
ਤਾਂ ਉਹਨਾਂ ਨੇ ਸਾਨੂੰ ਪੁੱਛਣਾ ਨਹੀਂ, ਉਹਨਾਂ ਨੇ ਪਹਿਲਾਂ ਡੀਜੇ ਦੀ ਡਿਮਾਂਡ ਹੀ ਕਰਨੀ ਵੀ ਡੀਜੇ ਉਡਾਓ ਛੇਤੀ ਛੇਤੀ, ਸਾਡੇ ਰਿਸ਼ਤੇਦਾਰ ਖੜੇ ਆ।
ਅੱਛਾ।
ਭਾਵੇਂ ਕੋਈ ਨੱਚੇ ਨਾ, ਅੰਦਰ ਡੀਜੇ ਲਾਉਣ ਨੂੰ ਥਾਂ ਨਾ ਹੋਵੇ। ਸਾਨੂੰ ਇਸ ਵਿਸ਼ੇ ਤੇ ਬਹੁਤ ਮਜਬੂਰ ਕਰਿਆ ਜਾਂਦਾ ਹੈ, ਉਹ ਵੀ ਤਕੜੇ ਘਰਾਂ ਵੱਲੋਂ ਖਾਸ ਕਰਕੇ।
ਅੱਛਾ।
ਤੇ ਗਰੀਬ ਜਨਤਾ ਜਿੰਨੀ ਵੀ ਹੈਗੀ ਆ, ਬਹੁਤ ਇੱਜ਼ਤ ਕਰਦੇ ਆ, ਮਾਣ ਸਤਿਕਾਰ ਕਰਦੇ ਆ, ਬਾਈ ਤੋਂ ਬਿਨਾਂ ਗੱਲ ਨਹੀਂ ਕਰਦੇ ਹੈਗੇ। ਜੋ ਆਪਦੇ ਰਿਸ਼ਤੇਦਾਰਾਂ ਨੂੰ ਖਾਣ ਪੀਣ ਨੂੰ ਚੀਜ਼ ਮਿਲਦੀ ਹੈ, ਉਹ ਸਾਨੂੰ ਮਿਲਦੀ ਹੈ। ਬਾਈ ਜੇ ਖਰਚਾ ਦਾ ਹਿਸਾਬ ਲਾਗੇ ਤਾਂ ਖਰਚਾ ਅਨਲਿਮਟਿਡ ਹੈ ਕੰਮ ਦੇ ਵਿੱਚ।
ਅੱਛਾ।
ਕੋਈ ਹਿਸਾਬ ਕਿਤਾਬ ਨਹੀਂ ਗਾ।
ਅੱਛਾ।
ਤੇ ਜੇ ਕਿਸੇ ਵੀਰ ਨੇ ਟਾਈਮ ਦਾ ਟਪਾਉਣਾ ਗਾ, ਤੁਰਦਾ ਫਿਰਦਾ ਡੀਜੇ ਪੁਰਾਣਾ ਜਿਹਾ ਭਾਲ ਲਓ, 1.5 ਕੁ ਲੱਖ 'ਚ ਚੱਲਦਾ ਕੰਮ ਹੋ ਜਾਂਦਾ ਹੈਗਾ।
ਹਾਂ। ਹਾਂ।
ਤੇ ਪਰ ਉਹਦਾ ਇਹ ਵੀ ਨਹੀਂ ਪਤਾ ਵੀ ਸਸਤੇ ਦੇ ਸਮਾਨ ਦਾ ਵੀ ਕਦੋਂ ਖੜ੍ਹਦੇ ਤੇ ਕਦੋਂ ਤੁਹਾਡੇ ਜੁੱਤੀਆਂ ਪਵਾ ਦੇ।
ਅੱਛਾ।
ਇਹ ਨੁਕਸਾਨ ਵੀ ਹੈਗਾ ਸਸਤੇ ਸਮਾਨ ਦਾ ਬਾਹਲੇ ਦਾ।
ਅੱਛਾ, ਅੱਛਾ।
ਦੂਜੀ ਫਿਰ ਉਹ ਕੁਆਲਿਟੀ ਨਹੀਂ ਦਿੰਦਾ ਹੈਗਾ। ਜਿਹੜਾ ਬੱਚਾ ਪੈਸੇ ਚੁੱਕਦਾ ਹੈਗਾ, ਇਹ ਨਹੀਂ ਪਤਾ ਪੈਸੇ ਚੱਕਦੇ ਚੱਕਦੇ ਉਹਦਾ ਗੁੱਟ ਟੁੱਟ ਜੇ ਉਹਦਾ।
ਹਾਂ।
ਉਹਨੂੰ ਕਹਿਣਗੇ 100 ਦੇਣਾ ਅਸੀਂ।
ਅੱਛਾ।
ਆਪ ਸਾਈ ਲੱਖ ਵਿੱਚ ਬੁੱਕ ਕਰਨੀ ਹੈਗੀ।
ਹਾਂ।
ਪਰ ਡੀਜੇ ਵਾਲਿਆਂ ਨੂੰ ਇਹ ਨਹੀਂ ਕਰਨਾ ਚਾਹੀਦਾ, ਉਹ ਵੀ ਉਹਦੀ ਬਣਦੀ ਮਿਹਨਤ ਦੇਣ।
ਹਾਂ।
ਘੱਟੋ ਘੱਟ 300 ਰੁਪਈਆ, 400 ਰੁਪਈਆ ਬੱਚੇ ਨੂੰ ਚਾਹੀਦਾ ਹੈਗਾ।
ਹਾਂ।
ਮੇਰੀ ਸੋਚ ਨਾਲ ਤਾਂ ਜ਼ਿਆਦਾ ਹੀ ਚਾਹੀਦੀ ਹੈਗੀ।
ਹਾਂ।
500-700 ਰੁਪਈਆ ਚ ਉਹਨੂੰ ਚਾਹੀਦਾ ਹੈਗਾ।
ਅੱਛਾ।
ਤੇ ਪਰ ਉਹਨੂੰ ਦੇਣੇ 100 ਹੁੰਦਾ ਹੈਗਾ, ਉਹਦੇ ਵੀ 50 ਗੇੜੇ ਮਾਰਦੇ ਮਰਾਉਂਦੇ ਆ, ਤੇ ਫੇਰ ਉਹਨੂੰ ਕਿਤੇ ਦਿੰਦੇ ਆ। ਤੇ ਵਿੱਚ ਤਾਂ ਡੀਜੇ ਵਾਲੇ ਇਹੋ ਜਿਹੇ ਵੀ ਆ, ਕਹਿਣਗੇ ਵੀ ਅਸੀਂ ਬੱਚੇ ਨੂੰ ਪੈਸੇ ਨਹੀਂ ਦੇਣੇ ਜਿੰਨਾ ਚਿਰ ਸਾਡਾ ਅਗਲਾ ਪ੍ਰੋਗਰਾਮ ਨਹੀਂ ਲਵਾਉਂਦਾ।
ਦੋਸਤੋ, ਆਹ ਸੀਜ਼ਨ ਆ, ਵਿਆਹਾਂ ਦਾ ਸੀਜ਼ਨ ਆ ਤੇ ਇਹਨਾਂ ਵਿਆਹਾਂ ਦੇ ਵਿੱਚ ਬਹੁਤ ਸਾਰੇ ਕਿਰਤੀ ਤਬਕੇ ਆ ਜਿਹੜੇ ਉਹ ਇਹਨਾਂ ਵਿਆਹਾਂ ਦੀ ਤਿਆਰੀ ਕਰਦੇ ਹੈਗੇ ਆ, ਤੇ ਇਹਨਾਂ ਹੀ ਕਿਰਤੀ ਤਬਕਿਆਂ ਦੇ ਵਿੱਚੋਂ ਇੱਕ ਤਬਕਾ ਜਿਹੜਾ ਉਹ ਡੀਜੇ ਸਿਸਟਮ ਦੇ ਨਾਲ ਜੁੜਿਆ ਹੋਇਆ, ਕਿਉਂਕਿ ਹਰੇਕ ਦਾ ਜਿਹੜਾ ਮਸਲਾ ਹੈਗਾ, ਤੁਸੀਂ ਗੀਤ ਸੁਣਿਆ ਹੋਣਾ ਕਿ ਮਸਲਾ ਸਾਰਾ ਰੋਟੀ ਦਾ, ਮਸਲਾ ਰੋਟੀ ਦਾ ਹੈਗਾ। ਡੀਜੇ ਦੇ ਸ਼ੋਰ ਦੇ ਵਿੱਚ ਬਹੁਤ ਸਾਰੇ ਲੋਕ ਦਾਰੂ ਪੀ ਕੇ ਸ਼ੋਰ ਸ਼ਰਾਬੇ ਦੇ ਵਿੱਚ ਆ ਜਿਹੜੇ ਉਹ ਆਪੋ ਆਪਣੇ ਘਰੀਂ ਵਾਪਸ ਆ ਜਿਹੜੇ ਉਹ ਪਰਤ ਜਾਂਦੇ ਹੈਗੇ ਆ, ਤੇ ਇਸ ਡੀਜੇ ਦੇ ਸ਼ੋਰ ਦੇ ਵਿੱਚ ਇੱਕ ਆਵਾਜ਼ ਆ ਜਿਹੜੀ ਉਹ ਦਬੀ ਰਹਿ ਜਾਂਦੀ ਹੈਗੀ ਆ। ਕਿਰਤ ਦਾ ਸਵਾਲ ਹੁੰਦਾ, ਪਰ ਇਸ ਵੀਡੀਓ ਦਾ ਮਕਸਦ ਇਹ ਹੈਗਾ ਕਿ ਜਿਹੜੀ ਡੀਜੇ ਦੇ ਸ਼ੋਰ ਦੇ ਵਿੱਚ ਡੀਜੇ ਚਲਾਉਣ ਵਾਲਿਆਂ ਦੀ ਆਵਾਜ਼ ਪਿੱਛੇ ਕਿਤੇ ਨਾ ਕਿਤੇ ਦਬੀ ਰਹਿ ਗਈ ਹੈਗੀ ਆ, ਉਸ ਆਵਾਜ਼ ਨੂੰ ਤੁਹਾਡੇ ਤੀਕ ਪਹੁੰਚਾਉਣਾ। ਆਪਣੇ ਨਾਲ ਬਾਈ ਡੀਜੇ ਦਾ ਕੰਮ ਕਰਦੇ ਆ, ਇਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਜੀ?
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਬਾਈ?
ਕੁਲਵਿੰਦਰ ਸਿੰਘ।
ਅੱਛਾ ਬਾਈ ਜੀ, ਇਹ ਦੱਸਿਓ ਕਿ ਡੀਜੇ ਦਾ ਧੰਦਾ ਤੁਸੀਂ ਕਰਦੇ ਹੋ, ਕੰਮਕਾਰ ਕਰਦੇ ਹੈਗੇ ਆ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਕੰਮ ਕਰਦਿਆਂ ਨੂੰ?
ਡੀਜੇ ਦਾ ਕੰਮ ਕਰਦੇ ਨੂੰ ਮੈਨੂੰ ਘੱਟੋ ਘੱਟ 15 ਸਾਲ ਹੋ ਚੁੱਕੇ ਆ।
ਅੱਛਾ, ਕੀ ਸੋਚ ਸੋਚ ਕੇ, ਸੋਚ ਸਮਝ ਕੇ ਕੀ ਸੋਚਿਆ ਸੀਗਾ ਕਿ ਇਹਦੇ ਵਿੱਚ ਫਿਊਚਰ ਹੈਗਾ? ਜਦੋਂ ਲਿਆ ਸੀਗਾ ਉਦੋਂ ਕੀ ਚੱਲਦਾ ਸੀਗਾ ਮਨ ਦੇ ਵਿੱਚ?
ਫਿਊਚਰ ਤਾਂ ਇਸ ਕੰਮ ਦੇ ਵਿੱਚ ਹੈ, ਘਰ ਬਾਰ ਵੀ ਬਣਦਾ, ਚੁੱਲ੍ਹਾ ਵੀ ਚੱਲਦਾ, ਪਰ ਕੋਈ ਘਟੀਆ ਸੋਚ ਦੇ ਲੋਕ ਪਹਿਲਾਂ ਵੀ ਢੇਡ ਸਮਝਦੇ ਸੀਗੇ, ਅੱਜ ਵੀ ਢੇਡ ਹੀ ਸਮਝਦੇ ਹੈਗੇ ਡੀਜੇ ਵਾਲਿਆਂ ਨੂੰ।
ਹਾਂ। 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 ਅੱਛਾ, ਕਿਵੇਂ ਮਤਲਬ ਇਹ ਹੈਗਾ ਕਿ ਤੁਸੀਂ ਕਹਿੰਦੇ ਕੋਈ ਰਿਸਪੈਕਟ ਘੱਟ ਹੈਗੀ ਇਹਦੇ ਚ, ਇਸ ਕਿੱਤੇ ਦੇ ਵਿੱਚ?
ਰਿਸਪੈਕਟ ਬਿਲਕੁਲ ਹੀ ਹੈ ਨਹੀਂ ਗੀ, ਜਮੀ ਨਹੀਂ।
ਅੱਛਾ, ਨਹੀਂ, ਕੀ ਕੀ ਕਾਰਨ ਮੰਨਦੇ ਹੋ ਸਾਡੀ ਸੁਸਾਇਟੀ ਦੇ ਵਿੱਚ ਵੀ ਰਿਸਪੈਕਟ ਨਹੀਂ ਕਰਦੇਗੇ? ਕਿਉਂਕਿ ਬਹੁਤ ਸਾਰੇ ਧੰਦੇ ਇਹੋ ਜਿਹੇ ਹੈਗੇ, ਤੁਹਾਡੇ ਬਿਨਾਂ ਵੀ ਆ ਜਿਹੜਾ ਵਿਆਹਾਂ ਦੇ ਵਿੱਚ ਅੱਜ ਕੱਲ੍ਹ ਗਤੀ ਨਹੀਂ ਪੈਂਦੀ ਹਨਾ, ਤੇ ਕੀ ਕਾਰਨ ਕੀ ਸਮਝਦੇ ਹੈਗੇ ਆ ਵੀ ਕਿਉਂ ਨਹੀਂ ਕਰ ਰਹੇ?
ਕਾਰਨ ਜੋ ਛੋਟਾ ਗਰੀਬ ਬੰਦੇ ਆ, ਨੋਰਮਲ ਜ਼ਿੰਦਗੀ ਜਿਉਣ ਵਾਲੇ, ਇੱਜ਼ਤ ਫੁੱਲ ਕਰਦੇ ਆ,
ਹਾਂ। ਹਾਂ। ਹਾਂ ਹਾਂ। ਅੱਛਾ, ਜਿਹੜੇ ਤਗੜੇ ਘਰਾਂ ਦੇ ਹੁੰਦੇ ਆ?
ਬਿਲਕੁਲ ਵੀ ਨਹੀਂ ਕਰਦੇ।
ਅੱਛਾ।
100 ਦੇ ਕੇ 500 ਮੰਗਦੇ ਆ, 500 ਦੇ ਕੇ ਵੀ ਨਹੀਂ ਖੁਸ਼, ਫਿਰ ਇਹ ਨਹੀਂ ਪਤਾ ਕਰਨਾ ਪਿਸਤੌਲ ਲਾ ਲੈਣ ਤੇ ਜਾਂ ਕੋਈ ਸਾਡਾ ਪੈਸੇ ਚੁਗਣ ਵਾਲਾ ਬੰਦਾ ਹੀ ਮਾਰ ਦੇਣ।
ਅੱਛਾ। ਹਾਂ। ਹਾਂ। ਅੱਛਾ, ਪਿਛਲੇ ਦਿਨੀ ਬਾਈ ਜੀ ਇੱਕ ਡੈਥ ਹੋ ਗਈ ਸੀਗੀ, ਇੱਕ 15 ਕੁ ਸਾਲਾਂ ਦਾ ਮੁੰਡਾ ਜਿਹੜਾ, ਉਹ ਫਿਰ ਕਿਸ ਤਰ੍ਹਾਂ ਦੇ ਹਾਲਾਤ ਹੁੰਦੇ ਉਹਨਾਂ ਦੇ ਘਰ ਦੇ ਜਦੋਂ ਤੁਸੀਂ ਜਿਹੜੇ ਬੱਚਿਆਂ ਨੂੰ ਨਾਲ ਲੈ ਕੇ ਆਉਣੇ ਹੈਗੇ ਆ?
ਹਾਲਾਤ ਬਾਈ ਬਿਲਕੁਲ ਮਾੜੇ ਆ ਉਹਨਾਂ ਦੇ,
ਹਾਂ।
ਇੰਨੇ ਜ਼ਿਆਦਾ ਮਾੜੇ ਹੁੰਦੇ ਆ ਕਿ ਸਾਡੇ ਨਾਲ ਦਿਹਾੜੀ 100 ਰੁਪਏ ਤੇ ਵੀ ਆਉਣ ਨੂੰ ਮਜਬੂਰ ਹੋ ਜਾਂਦੇ ਆ।
ਅੱਛਾ।
ਤੇ ਮਨ ਉਦੋਂ ਦੁਖੀ ਹੁੰਦਾ ਵੀ ਸਾਥੋਂ ਡੀਜੇ ਵੀ ਲਵਾਈਦਾ, ਘੱਟ ਪੇਮੈਂਟ ਵੀ ਲਵਾਉਂਦੇ ਹੈਗੇ।
ਹੂੰ।
ਤੇ ਡੀਜੇ ਵਾਲੇ ਦਾ ਕਸੂਰ ਵੀ ਕੋਈ ਨਹੀਂ ਜਦੋਂ ਘਰ ਵਾਲੇ ਤੋਂ ਪੈਸੇ ਨਹੀਂ ਮਿਲਦੇ ਹੈਗੇ।
ਹੂੰ।
ਤੇ ਉਲਟਾ ਪੈਸਿਆਂ ਵਾਲੇ ਬੱਚੇ ਹੁੰਦੇ ਚੁਗਣ ਵਾਲੇ, ਉਹ ਸਾਡੇ ਮਗਰ ਹੁੰਦੇ, ਅਸੀਂ ਘਰ ਵਾਲਿਆਂ ਮਗਰ ਹੁੰਦੇ ਆ।
ਹੂੰ।
ਤੇ ਜੇ ਬੱਚੇ ਨੇ ਕਿਸੇ ਨੇ ਪੈਸੇ ਚੁੱਕ ਵੀ ਲਏ ਤੇ ਇਹ ਨਹੀਂ ਪਤਾ ਕੋਈ ਫੈਰ ਹੀ ਮਾਰੇ ਜਾ ਕੇ, ਘਰ ਹੀ ਸਾਰਾ ਬਰਬਾਦ ਹੋ ਜਾਂਦਾ ਹੈਗਾ।
ਹੂੰ। ਅੱਛਾ ਅੱਛਾ ਬਾਈ ਜੀ, ਜਦੋਂ ਜਾ ਕੇ ਇੱਕ ਵਾਰੀ ਤੁਸੀਂ ਲਾਉਣੇ ਹੋ ਡੀਜੇ, ਤਾਂ ਜਾਣ ਸਾਰ ਜਦੋਂ ਸ਼ੁਰੂਆਤ ਹੁੰਦੀ ਆ, ਲੋਕੀ ਨੱਚਣਾ ਸ਼ੁਰੂ ਕਰਦੇ ਹੈਗੇ ਆ, ਜਦੋਂ ਵਾਰੀ-ਵਾਰੀ ਗੀਤ ਰਿਪੀਟ ਕਰਵਾਉਂਦੇ ਹੈਗੇ ਕੁਛ ਕੁ ਵਾਰੀ-ਵਾਰੀ ਆ ਜਿਹੜਾ, ਜਦੋਂ ਉਦੋਂ ਇਰੀਟੇਸ਼ਨ ਜੀ ਨਹੀਂ ਕਦੇ ਹੋਈਗੀ ਦਿਮਾਗ ਨੂੰ, ਕਦੇ ਖਿੱਝ ਜਿਹੀ ਚੜ੍ਹਦੀ ਹੋਵੇ, ਇਸ ਤਰ੍ਹਾਂ ਹੁੰਦਾ ਹੈਗਾ ਅਕਸਰ ਜਾਂ ਸਾਰਾ ਕੁਝ ਅਣਦੇਖਿਆ ਕਰਨਾ ਪੈਂਦਾ?
ਇੱਕ ਤਾਂ ਇਹ ਗੱਲ ਆ ਵੀ ਸਾਰਾ ਕੁਝ ਪਹਿਲਾਂ ਤਾਂ ਅਣਦੇਖਿਆ ਕਰਨਾ ਪੈਂਦਾ।
ਹਾਂ।
ਦੂਜੀ ਗੱਲ ਇਹ ਆ ਕਿ ਸਾਨੂੰ ਪ੍ਰਾਹੁਣੇ ਬਹੁਤ ਤੰਗ ਕਰਦੇ ਆ।
ਅੱਛਾ ਅੱਛਾ, ਪ੍ਰਾਹੁਣੇ ਤਾਂ ਬਾਈ ਫਿਰ ਤੁਸੀਂ ਵੀ ਕਿਸੇ ਨਾ ਕਿਸੇ ਦੇ ਪ੍ਰਾਹੁਣੇ ਹੀ ਹੋਵੋਗੇ, ਪਰ ਇਹ ਪ੍ਰਾਹੁਣੇ ਕਾਹ ਤੋਂ ਤੰਗ ਕਰਦੇ ਹੈਗੇ ਆ?
ਪ੍ਰਾਹੁਣੇ ਤੰਗ ਐਂ ਕਰਦੇ ਆ ਵੀ ਅਸੀਂ ਉਹਨਾਂ ਦੇ ਪ੍ਰਾਹੁਣੇ ਆ ਤੇ ਵੀ ਅਸੀਂ ਖਣੀ ਪ੍ਰਧਾਨ ਮੰਤਰੀ ਬਣ ਗਏ ਉਸ ਘਰ ਦੇ,
ਹਾਂ। ਹੂੰ।
ਤੇ ਘਰ ਵਾਲੇ ਕਦਰ ਕਰਦੇ ਹੁੰਦੇ ਆ।
ਅੱਛਾ।
ਅਸਲ ਵਿੱਚ ਇਹ ਗੱਲ ਆ ਕਿ ਪ੍ਰਾਹੁਣੇ ਜੁੱਤੀਆਂ ਦੀ ਕਮੀ ਹੁੰਦੀ ਹੈ, ਆਪਦੇ ਘਰੇ ਨਹੀਂ ਗੰਦ ਪਾਉਂਦੇ, ਬੇਗਾਨੀ ਧੀ ਦੇ ਘਰੇ ਜਾ ਕੇ ਗੰਦ ਪਾਉਂਦੇ ਆ।
ਹੂੰ। ਅੱਛਾ।
ਤੇ ਉਹਨਾਂ ਨੂੰ ਸੋਚ ਸਮਝ ਕੇ ਥੋੜ੍ਹਾ ਚੱਲਣਾ ਚਾਹੀਦਾ ਇਹ ਚੀਜ਼ ਤੋਂ।
ਅੱਛਾ ਅੱਛਾ।
ਤੇ ਸਹੁਰਿਆਂ ਦੇ ਘਰ ਨੂੰ ਆਪਦਾ ਘਰ ਮੰਨਣਾ ਚਾਹੀਦਾ।
ਹੂੰ। ਅੱਛਾ ਬਾਈ ਜੀ, 15 ਸਾਲ ਹੋ ਗਏ ਆ, 15 ਸਾਲਾਂ ਦੇ ਵਿੱਚ ਤੁਸੀਂ ਵੈਸੇ ਤਾਂ ਇਹ ਗੱਲ ਕਹਿਤੀ ਹੈਗੀ ਆ ਕਿ ਬੰਦੇ ਨਹੀਂ ਸਮਝਦੇ ਹੈਗੇ ਹਨਾ, ਕਦੇ ਕੋਈ ਇਹੋ ਜਿਹੀ ਘਟਨਾ ਵਾਪਰੀ ਹੈਗੀ ਜਿਹੜੀ ਵਿਸ਼ੇਸ਼ ਤੌਰ ਦੇ ਉੱਤੇ ਜਿਹਨੇ ਦਿਮਾਗ ਦੇ ਉੱਤੇ ਕੋਈ ਜ਼ਿਆਦਾ ਅਸਰ ਪਾਇਆ ਹੋਵੇ ਵੀ ਯਾਰ ਅੱਜ ਇਹ ਕੰਮ ਛੱਡ ਦੇਣਾ ਹੈਗਾ, ਕਦੇ ਇਸ ਤਰ੍ਹਾਂ ਦੇ ਖਿਆਲ ਆਏ ਹੈਗੇ ਵੀ ਡੀਜੇ ਵਾਲਾ ਕੰਮ ਛੱਡ ਦੇਣਾ ਹੈਗਾ?
ਹਾਂ, ਦਿਮਾਗ ਤੇ ਅਸਰ ਬਹੁਤ ਪੈਂਦੇ ਇਹ ਗੱਲਾਂ ਦੇ।
ਹਾਂ।
ਦਿਮਾਗ ਤੇ ਅਸਰ ਪੈਂਦੇ ਆਏ ਆ, ਹੁਣ ਵੇਟਰ ਹੋ ਜਾਂਦੇ ਆ, ਡੀਜੇ ਵਾਲੇ ਹੋ ਜਾਂਦੇ ਆ, ਤੰਦੂਰਗੇ ਵਾਲੇ ਹੋ ਜਾਂਦੇ ਆ, ਟੈਂਟ ਵਾਲੇ ਹੋ ਜਾਂਦੇ ਆ।
ਹਾਂ। ਹਾਂ।
ਅਕਸਰ ਜ਼ਿਆਦਾਤਰ ਚੋਰੀ ਤਕੜੇ ਘਰਾਂ 'ਚ ਹੀ ਹੁੰਦੀ ਹੈ।
ਹਾਂ।
ਤੇ ਚੋਰੀ ਕਰਦੇ ਵੀ ਕੌਣ ਵਾਲੇ ਹੁੰਦੇ? ਉਹਨਾਂ ਦੇ ਆਪਦੇ ਸਕੇ ਸਕੇਲੇ, ਰਿਸ਼ਤੇਦਾਰ, ਯਾਰ ਮਿੱਤਰ।
ਹਾਂ। ਹੂੰ। ਹੂੰ।
ਚਲੋ ਕਈ ਵਾਰ ਕੋਈ ਛੋਟਾ ਬੰਦਾ ਵੀ ਚੋਰੀ ਕਰ ਲੈਂਦਾ ਹੈਗਾ, ਪਰ ਰੌਲਾ ਇਹ ਆ ਹੁਣ ਚਾਹੇ ਕਿਸੇ ਰਿਸ਼ਤੇਦਾਰ ਨੇ ਚੋਰੀ ਕਰ ਲਈ ਤੇ ਚਾਹੇ ਕੋਈ ਵਰਕਰ ਨੇ ਚੋਰੀ ਕਰ ਲਈ, ਤੇ ਜਿਨ੍ਹਾਂ ਨੇ ਨਹੀਂ ਕਰੀ ਹੁੰਦੀ ਗੀ, ਤੇ ਬੇਇੱਜ਼ਤੀ ਨਾਲ ਉਹਨਾਂ ਦੀ ਵੀ ਹੁੰਦੀ ਹੈ।
ਹੂੰ। ਹੂੰ। ਅੱਛਾ।
ਤੇ ਤਲਾਸ਼ੀ ਫਿਰ ਸਭ ਦੀ ਲਈ ਜਾਂਦੀ ਹੈਗੀ, ਆਪਦੇ ਰਿਸ਼ਤੇਦਾਰਾਂ ਨੂੰ ਛੱਡ ਕੇ ਤੇ ਭਾਵੇਂ ਚੀਜ਼ ਰਿਸ਼ਤੇਦਾਰ ਦੀ ਘਰੇ ਪਈ ਹੋਵੇ।
ਅੱਛਾ। ਹੂੰ। ਅੱਛਾ, ਤੁਹਾਡੇ ਨਾਲ ਕਦੇ ਇਹ ਘਟਨਾ ਘਟੀ ਹੈ?
ਇੱਕ ਵਾਰੀ ਘਟੀ ਹੈ ਕਿ ਮੁੰਡਾ ਸੀ ਮਹਾਰਾਜ ਪਿੰਡ ਤੋਂ, ਉਹਦੀ ਸ਼ੇਰਵਾਨੀ ਸੀਗੀ 90,000 ਦੀ।
ਹੂੰ। ਹੂੰ।
ਸ਼ੇਰਵਾਨੀ ਚੱਕੀ ਉਹਨਾਂ ਦੇ ਰਿਸ਼ਤੇਦਾਰ ਨੇ।
ਹੂੰ।
ਇਲਜ਼ਾਮ ਆਇਆ ਟੈਂਟ ਵਾਲਿਆਂ ਤੇ, ਲਾਈਟ ਵਾਲਿਆਂ ਤੇ, ਡੀਜੇ ਵਾਲਿਆਂ ਤੇ, ਵੇਟਰਾਂ ਤੇ।
ਅੱਛਾ।
ਚਲੋ ਵੀ ਜਿਵੇਂ ਜਿਵੇਂ ਬੰਦੇ ਦਾ ਕਿਰਦਾਰ ਸੀ, ਉਹਨੂੰ ਉਵੇਂ ਉਵੇਂ ਛੱਡੀ ਗਏ।
ਹੂੰ।
ਜਿਸਦਾ ਥੋੜ੍ਹਾ ਜ਼ਿਆਦਾ ਕਰੈਕਟਰ ਖਰਾਬ ਸੀ, ਉਹ ਥੋੜ੍ਹੀ ਜ਼ਿਆਦਾ ਸਖਤਾਈ ਹੋਈ ਹੈ। ਪਰ ਜਦੋਂ ਮਹੀਨੇ ਪਿੱਛੋਂ ਪਤਾ ਲੱਗਿਆ ਤਾਂ ਉਹਨਾਂ ਦੇ ਰਿਸ਼ਤੇਦਾਰਾਂ ਕੋਲ ਸੇਵਾ ਨਹੀਂ ਮਿਲੀ ਉਹ। ਤੇ ਜਦੋਂ ਰਿਸ਼ਤੇਦਾਰਾਂ ਦੇ ਘਰੋਂ ਮਿਲ ਗਈ, ਅਸੀਂ ਤਾਂ ਚੌੜ ਕਰਦੇ ਸੀ, ਚੌੜ ਕਰਦੇ ਸੀ, ਗੱਲ ਕਹਿ ਕੇ ਟਾਲਤੀ।
ਹੂੰ। ਹੂੰ।
ਪਰ ਜਿਹੜੇ ਬੰਦੇ ਦੀ ਤਲਾਸ਼ੀ ਲਈ, ਉਹਨਾਂ ਦੇ ਕੰਮ ਤੇ ਵੀ ਅਸਰ ਪਿਆ ਗਾ।
ਹਾਂ। ਹੂੰ।
ਉਹਨਾਂ ਦਾ ਜੀ ਉਸ ਵਕਤ ਮਰਨ ਨੂੰ ਵੀ ਕਰਿਆ ਗਿਆ।
ਅੱਛਾ।
ਬਿਨ ਗੱਲ ਤੋਂ ਜਦੋਂ ਬੇਇੱਜ਼ਤੀ ਹੋਈ ਕਿਸੇ ਦੀ ਵੀ।
ਹੂੰ।
ਪਰ ਇਹ ਵੀ ਗਰੀਬ ਨਾਲ ਧੱਕਾ ਹੀ ਹੁੰਦਾ ਇੱਕ ਇਹ ਵੀ।
ਹੂੰ। ਅੱਛਾ, ਇਹ ਕਿੱਤਾ ਤਾਂ ਬਈ ਸਭ ਤੋਂ ਵੱਧ ਬੇਇੱਜ਼ਤੀ ਵਾਲਾ ਹੈਗਾ ਤੇ ਤੁਸੀਂ ਕਿਹਾ ਵੀ ਕਈ ਕਈ ਘਟਨਾਵਾਂ ਜਿਹੜੀਆਂ ਉਹ ਦਿਮਾਗ ਤੇ ਅਸਰ ਪਾਉਂਦੀਆਂ ਹੈਗੀਆਂ। ਜਦੋਂ ਤੁਸੀਂ ਕਦੇ ਇਹ ਨਹੀਂ ਡਿਮਾਂਡ ਕੀਤੀ ਕਿ ਤੁਹਾਡੀ ਕੋਈ ਆਰਗੇਨਾਈਜੇਸ਼ਨ ਨਹੀਂ ਬਣੀ, ਜਥੇਬੰਦੀ ਨਹੀਂ ਬਣੀ ਵੀ ਇਹ ਡਿਮਾਂਡ ਰੱਖੀ ਜਾਵੇ ਵੀ ਡੀਜੇ ਵਾਲਿਆਂ ਦੀ ਜਾਂ ਜਿਹੜੇ ਉਹਨਾਂ ਦੇ ਨਾਲ ਕੰਮ ਕਰਦੇ ਹੈਗੇ ਆ, ਕੋਈ ਉਹਨਾਂ ਦੀ ਵਿਸ਼ੇਸ਼ ਸਿਕਿਉਰਿਟੀ ਹੋਵੇ, ਕੋਈ ਉਸ ਤਰ੍ਹਾਂ ਦਾ ਕਾਨੂੰਨ ਬਣਾਵੇ ਸਰਕਾਰ?
ਸਰਕਾਰ ਨੇ ਹਜੇ ਕੋਈ ਕਾਨੂੰਨ ਨਹੀਂ ਬਣਾਇਆ, ਪਰ ਸਾਡੀ ਯੂਨੀਅਨ ਹੈਗੀ ਹੈਗੀ ਪੰਜਾਬ ਲੈਵਲ ਤੇ।
ਅੱਛਾ। ਅੱਛਾ।
ਯੂਨੀਅਨ ਬਹੁਤ ਕੰਮ ਕਰਦੀ ਹੈ।
ਅੱਛਾ।
ਉਹ ਸਾਡੇ ਡੀਜੇ ਵਾਲੇ ਬੰਦੇ ਆ ਜੋ ਯੂਨੀਅਨ ਦਾ ਸਾਥ ਨਹੀਂ ਦਿੰਦੇ ਗੇ।
ਅੱਛਾ।
ਤੇ ਜਿਹੜੇ ਫਿਰ ਸਾਥ ਨਹੀਂ ਦਿੰਦੇ ਗੇ, ਤੇ ਜਦੋਂ ਕੋਈ ਦੁਰਘਟਨਾ ਹੋ ਜਾਂਦੀ ਹੈ, ਫਿਰ ਯੂਨੀਅਨ ਉਹਨਾਂ ਨਾਲ ਖੜਦੀ ਨਹੀਂ ਗੀ।
ਹਾਂ।
ਹੁਣ ਪਿੱਛੇ ਜਿਹੇ ਮੁੰਡਾ ਮਰਿਆ ਹੈਗਾ, ਯੂਨੀਅਨ ਤੋਂ ਕੰਮ ਸਾਰਾ ਬਾਹਰ ਸੀ ਉਹ।
ਹਾਂ। ਅੱਛਾ।
ਇਸ ਕਰਕੇ ਉਹ ਚੀਜ਼ ਦੀ ਇੰਨੀ ਪੁੱਛ ਦੱਸ ਨਹੀਂ ਹੋਈ ਤੇ ਇਹ ਨਹੀਂ ਪਤਾ ਹੁਣ ਵੀ ਉਹ ਕਿਵੇਂ ਨਿਬੜਿਆ ਗਾ ਜਾਂ ਕਿਵੇਂ ਨਹੀਂ ਨਿਬੜਿਆ, ਉਹਨਾਂ ਨੂੰ ਕੁਝ ਮਿਲਿਆ ਜਾਂ ਨਹੀਂ ਮਿਲਿਆ, ਜਾਂ ਉਹ ਬੰਦੇ ਨੂੰ ਸਜ਼ਾ ਹੋਈ ਜਾਂ ਨਾ ਹੋਈ, ਕਿਉਂਕਿ ਉਹ ਯੂਨੀਅਨ ਤੋਂ ਬੰਦੇ ਬਾਹਰ ਸੀਗੇ।
ਅੱਛਾ। ਹਾਂ। ਅੱਛਾ। ਅੱਛਾ।
ਤੇ ਜੇ ਯੂਨੀਅਨ ਦਾ ਬੰਦਾ ਜਾਊਗਾ, ਸਪੈਸ਼ਲ ਤੌਰ ਤੇ ਸਰਕਾਰੀ ਐਗਰੀਮੈਂਟ ਭਰੇ ਜਾਂਦੇ ਆ, ਬਕਾਇਦਾ ਡੀਜੇ ਦਾ ਟਾਈਮ ਰੱਖਿਆ ਜਾਂਦਾ ਹੈਗਾ, ਪੈਸੇ ਵੱਟੇ ਪੈਸੇ ਦਿੱਤੇ ਜਾਂਦੇ ਆ, ਪੰਜੀ ਵੱਧ ਨਹੀਂ ਦਿੱਤੀ ਜਾਂਦੀ ਗੀ।
ਹੂੰ। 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 ਹੂੰ।
ਔਰ ਸਾਡੇ ਡੀਜੇ ਵਾਲਿਆਂ ਦਾ ਬਹੁਤ ਜ਼ਿਆਦਾ ਗੰਦ ਪਾਇਆ ਵਾ।
ਹੂੰ।
ਸਾਈ ਲੈਣ ਤੱਕਰ, ਇਕੱਲੇ ਰੋਟੀ ਤੱਕ ਵੀ ਜਾਣ ਤੇ ਤਿਆਰ ਹੋ ਜਾਂਦੇ ਆ ਅਗਲੇ ਦੇ ਘਰੇ।
ਹੂੰ। ਅੱਛਾ।
ਵੀ ਪਰਮਾਤਮਾ ਤੇ ਆਸ ਨਹੀਂ ਰੱਖਦੇ ਵੀ ਜਿਹਨੇ ਜੀਵਨ ਦਿੱਤਾ ਹੈਗਾ, ਰੋਟੀ ਤੁਹਾਨੂੰ ਘਰੇ ਬੈਠਿਆਂ ਨੂੰ ਵੀ ਦੇਊਗਾ।
ਹੂੰ।
ਵੀ ਇਹਨਾਂ ਥੱਲੇ ਡਿੱਗ ਕੇ ਵੀ ਨਾ ਜਾਓ ਕਿ ਤੁਹਾਨੂੰ ਆਪਦਾ ਜ਼ਮੀਰ ਮਾਰਨਾ ਪੈ ਜੇ, ਤੁਸੀਂ ਕੱਲ੍ਹ ਨੂੰ ਵੱਡਾ ਨੁਕਸਾਨ ਕਰਕੇ ਆਪਦੇ ਘਰੇ ਬੈਠੋ।
ਹਾਂ। ਹੂੰ। ਅੱਛਾ, ਕਿਤੇ ਨਾ ਕਿਤੇ ਜ਼ਿਆਦਾ ਡੀਜੇ ਵੱਧ ਗਏ, ਇਹ ਵੀ ਵਜ੍ਹਾ ਹੋ ਸਕਦੀ ਹੈ ਕਿ ਰੇਟ ਡਾਊਨ ਹੋ ਜਾਂਦੇ ਆ।
ਨਹੀਂ ਬਾਈ, ਜੇ ਡੀਜੇ ਵਧੇ ਆ ਤਾਂ ਉਨੀ ਜਨਤਾ ਵਧੀ ਹੈ, ਜਿੰਨੀ ਜਨਤਾ ਵਧੀ ਓਨੇ ਵਿਆਹ ਵੀ ਹੁੰਦੇ ਆ।
ਅੱਛਾ। ਅੱਛਾ।
ਸਾਨੂੰ ਵੀ ਕੁਛ ਫੁਕਰਪੁਣੇ ਨੇ ਮਾਰ ਲਿਆ ਡੀਜੇ ਵਾਲਿਆਂ ਨੂੰ।
ਅੱਛਾ। ਅੱਛਾ।
ਫੁਕਰਪੁਣੇ ਨੇ ਮਾਰਿਆ, ਕਈਆਂ ਨੂੰ ਜਨਾਨੀਆਂ ਦਾ ਚਸਕਾ ਤੇ ਕਈਆਂ ਨੂੰ ਆਪਦੀ ਡੀਜੇ ਦੀ ਆਵਾਜ਼ ਚੱਕ ਕੇ ਵਾਹ ਵਾਹ ਕਰਨ ਦਾ ਚਰਚਾ, ਵੀ ਲੋਕ ਕਹਿਣਗੇ ਡੀਜੇ ਦੀ ਆਵਾਜ਼ ਤਕੜੀ ਹੈ, ਤੇ ਭਾਵੇਂ ਦਿਲ ਦਾ ਮਰੀਜ਼ ਮੂਹਰੇ ਬੈਠਾ ਉਹਦੇ ਬਾਰੇ ਦੇਖਣਾ ਨਹੀਂਗਾ।
ਹਾਂ। ਅੱਛਾ।
ਡੀਜਿਆਂ 'ਚ ਵੀ ਬਹੁਤ ਵੱਡੀਆਂ ਕਮੀਆਂ ਹੈਗੀਆਂ, ਫੁਕਰਪੁਣਾ ਸਾਡੇ 'ਚ ਵੀ ਹੈਗਾ ਗਾ, ਫੁੱਲ ਹੀ ਹੈਗਾ,
ਅੱਛਾ। ਅੱਛਾ, ਡੀਜੇ ਵਾਲਿਆਂ 'ਚ ਵੀ ਫੁਕਰਪੁਣਾ ਹੈਗਾ?
ਪੂਰਾ ਹੀ ਹੈਗਾ ਗਾ।
ਅੱਛਾ।
ਹੁਣ ਇਹ ਨਹੀਂ ਦੇਖਣਾ ਵੀ ਘਰੇ ਆਪਣੇ ਚਾਰ ਬੰਦੇ ਤੇ ਬਕਸੇ ਲਿਆ ਕੇ 20 ਰੱਖ ਦੇਣੇ ਆ, ਤਾਂ ਫਿਰ ਇਹ ਨਹੀਂ ਪਤਾ ਸਾਰੀ ਰਾਤ ਸਾਡੇ ਪਿੰਡ ਵਾਲਿਆਂ ਨੂੰ ਨਾ ਸੌਣ ਦੇਣਾ, ਵੀ ਚੱਕੀ ਜਾਣਾ ਕੰਮ ਅਸੀਂ।
ਹਾਂ। ਅੱਛਾ। ਅੱਛਾ।
ਇਹ ਨਹੀਂ ਦੇਖਣਾ ਵੀ ਸਾਡੀ ਵਜ੍ਹਾ ਨਾਲ ਦੂਜੇ ਬੰਦੇ ਵੀ ਪਰੇਸ਼ਾਨ ਹੋਈ ਜਾਣੇ ਆ। ਆ ਮੇਰੇ ਨਾਲ ਬੱਚੇ ਆਏ ਆ ਰਾਤ, ਤੇ ਇਹਨਾਂ ਨੇ ਵੀ ਹਰਕਤ ਕਰੀ ਹੈ।
ਹਾਂ।
ਜਦੋਂ ਆਪਾਂ ਨੂੰ ਕਿਸੇ ਨੇ ਆਵਾਜ਼ ਕਰਨ ਨੂੰ ਜ਼ਿਆਦਾ ਨਹੀਂ ਕਿਹਾ, ਬੇਸ ਵਧਾਉਣ ਨੂੰ ਜ਼ਿਆਦਾ ਨਹੀਂ ਕਿਹਾ, ਤੇ ਕਿਉਂ ਡੀਜੇ ਤੇ ਉਂਗਲ ਸੁੰਨੀ ਜਾਂਦੇ ਆ, ਉਹ ਵੀ ਧੱਕੇ ਨਾਲ।
ਹੂੰ। ਹਾਂ। ਅੱਛਾ, ਤੁਹਾਡੇ ਕਹਿਣ ਦਾ ਮਤਲਬ ਵੀ ਥੋੜੀ ਆਵਾਜ਼ ਦੇ ਨਾਲ ਤੇ ਘੱਟ ਬੇਸ ਦੇ ਨਾਲ ਵੀ ਸਰ ਜਾਂਦਾ ਹੈਗਾ?
ਪੂਰਾ ਵਧੀਆ ਸਰਦਾ, ਜਮਾਂ ਨਾਰਮਲ ਆਵਾਜ਼ ਨਾਲ ਪੂਰਾ ਵਧੀਆ ਸਰਦਾ। ਹਰੇਕ ਬੰਦੇ ਨੂੰ ਨਾਰਮਲ ਆਵਾਜ਼ ਪਸੰਦ ਹੈ ਡੀਜੇ ਦੀ, ਵੀ ਨਾ ਬਾਹਲੀ ਘੱਟ ਹੋਵੇ ਨਾ ਜ਼ਿਆਦਾ ਹੋਵੇ, ਨੱਚਣ ਨੂੰ ਜੀ ਵੀ ਕਰੇ ਤੇ ਆਪਣੇ ਪੱਲੇ ਵੀ ਗੱਲ ਪਵੇ।
ਅੱਛਾ। ਹਾਂ।
ਹੁਣ ਰਾਤ ਵੀ ਡੀਜੇ ਤੇ ਮੇਰੇ ਹੀ ਲੱਗਿਆ ਸੀ ਤੇ ਮੇਰੇ ਹੀ ਬੰਦੇ ਸੀਗੇ, ਕਿਸੇ ਦੀ ਗੱਲ ਆਪਾਂ ਨਹੀਂ ਕਰਦੇ, ਕਈ ਵੀਰ ਗੁੱਸਾ ਕਰ ਜਾਂਦੇ ਹੈਗੇ।
ਹੂੰ। ਹੂੰ।
ਤੇ ਮੈਂ ਦੋ ਵਾਰੀ ਰਾਤ ਆਵਾਜ਼ ਘਟਾਈ ਹੈ ਵੀ ਜਦੋਂ ਆਪਾਂ ਨੂੰ ਆਵਾਜ਼ ਕਰਨ ਨੂੰ ਨਹੀਂ ਕਿਸੇ ਨੇ ਕਿਹਾ, ਬੇਸ ਕਰਨ ਨੂੰ ਕਿਸੇ ਨੇ ਨਹੀਂ ਕਿਹਾ, ਮੂਹਰੋਂ ਪਰਿਵਾਰ ਖੁਸ਼ ਆ, ਆਪਣੇ ਰਿਸ਼ਤੇਦਾਰ ਖੁਸ਼ ਆ, ਸਕਾ ਸਕੇਲਾ ਖੁਸ਼ ਆ, ਆਸ ਗੁਆਂਢ ਦੇ ਸਾਰੇ ਬੰਦੇ ਖੁਸ਼ ਆ, ਤੇ ਵੀ ਕਿਉਂ ਇਹ ਓਵਰਲੋਡ ਆਵਾਜ਼ ਚੱਕੀ ਜਾਂਦੇ ਆ ਕਿ ਆਪਣੀ ਵਜ੍ਹਾ ਨਾਲ ਪਿੰਡ ਵੀ ਪਰੇਸ਼ਾਨ ਹੋਵੇ ਤੇ ਰਾਤ ਨੂੰ ਉੱਠ ਉੱਠ ਆਪਣੇ ਕੋਲ ਲਾਂਭੇ ਵੀ ਆਉਣ, ਤੇ ਫਿਰ ਆਪਣਾ ਕੰਮ ਕਰਨ ਦਾ ਫਾਇਦਾ ਨਹੀਂ ਹੈਗਾ।
ਹਾਂ। ਹੂੰ। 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 ਅੱਛਾ। ਹੂੰ। ਅੱਛਾ।
ਤੇ ਵੀ ਆਪਾਂ ਇਸ ਗੱਲ ਨੂੰ ਸਮਝਣਾ ਚਾਹੀਦਾ ਯਾਰ ਵੀ ਆਪਣੀ ਵਜ੍ਹਾ ਨਾਲ ਪਰੇਸ਼ਾਨ ਵੀ ਨਾ ਹੋਵੇ ਬੰਦਾ ਕੋਈ, ਮਨੋਰੰਜਨ ਵੀ ਵਧੀਆ ਹੋਵੇ ਤੇ ਉਹ ਰਿਸ਼ਤੇਦਾਰ ਆਏ ਆ ਕੋਈ ਬਿਮਾਰ ਠਮਾਰ ਤੇ ਉਹ ਵੀ ਆਪਦੀ ਚੈਨ ਦੀ ਨੀਂਦ ਪੈ ਸਕਣ।
ਹੂੰ। ਅੱਛਾ।
ਥੋੜ੍ਹੀ ਇਸ ਚੀਜ਼ 'ਚ ਡੀਜੇ ਵਾਲੇ ਮੇਰੇ ਵੀਰ ਉਹ ਵੀ ਗੌਰ ਕਰਨ।
ਅੱਛਾ, ਵੀ ਬੇਸ ਨਹੀਂ ਜ਼ਿਆਦਾ ਵਧਾਉਣੀ ਚਾਹੀਦੀ।
ਜ਼ਿਆਦਾ ਓਵਰਲੋਡ ਬੇਸ ਵੀ ਨਹੀਂ ਕਰਨੀ ਚਾਹੀਦੀ, ਓਵਰਲੋਡ ਆਵਾਜ਼ ਵੀ ਨਹੀਂ ਚੱਕਣੀ ਚਾਹੀਦੀ।
ਅੱਛਾ।
ਆਪਰੇਟਰਾਂ ਨੂੰ ਵੀ ਮੇਰੀ ਅਪੀਲ ਹੈ ਕਿ ਉਹ ਵੀ ਇਸ ਗੱਲ ਦਾ ਧਿਆਨ ਰੱਖਣ। ਤੇ ਦੂਜੀ ਗੱਲ ਇਹ ਹੈ ਵੀਰ ਬਣ ਕੇ ਜਿੰਨੇ ਮੇਰੇ ਯਾਰ ਦੋਸਤ ਆ ਜਾਂ ਮੇਰੇ ਨਾਲ ਆਪਰੇਟਰ ਆਉਂਦੇ ਆ, ਹੁਣ ਵਿੱਚ ਮੈਂ ਇਹੋ ਜਿਹੇ ਬੰਦੇ ਦੇਖੇ ਜਿਹੜੀ ਆਪਦੀ ਪਸੰਦ ਕਸਟਮਰ ਤੇ ਥੋਪਦੇ ਹੈਗੇ ਵੀ ਸਾਨੂੰ ਆਹ ਗੀਤ ਪਸੰਦ ਆ, ਤੁਸੀਂ ਇਸੇ ਤੇ ਨੱਚੋ।
ਅੱਛਾ। ਹਾਂ। ਅੱਛਾ।
ਅਗਲੇ ਨੇ ਆਪਾਂ ਨੂੰ ਪੈਸੇ ਦੇਣੇ ਆ, ਆਪਾਂ ਪੈਸੇ ਲਏ ਆ, ਕੰਮ ਕਰਨ ਦੇ ਲਏ ਆ, ਆਪਾਂ ਆਪਦੀ ਪਸੰਦ ਨਹੀਂ ਦੇਖਣੀ ਤੇ ਅਗਲੇ ਦੀ ਪਸੰਦ ਦੇਖਣੀ ਹੈ ਵੀ ਅਗਲਾ ਸਾਥੋਂ ਚਾਹੁੰਦਾ ਕੀ ਹੈਗਾ।
ਹਾਂ। ਹਾਂ। ਹੂੰ। ਠੀਕ।
ਆਪਰੇਟਰਾਂ ਨੂੰ ਵੀ ਮੇਰੀ ਅਪੀਲ ਹੈ ਕਿ ਉਹ ਵੀ ਅਗਲੇ ਦੀ ਪਸੰਦ ਦੇ ਹਿਸਾਬ ਨਾਲ ਚੱਲਣ ਤੇ ਆਪਦੀ ਪਸੰਦ ਅਗਲੇ ਤੇ ਨਾ ਥੋਪਣ।
ਅੱਛਾ। ਅੱਛਾ ਬਾਈ ਜੀ, ਤੁਸੀਂ ਵੱਖ-ਵੱਖ ਘਰਾਂ ਦੇ ਵਿੱਚ ਜਾਂਦੇ ਹੋ, ਇੱਕ ਆਪਣਾ ਗਰੀਬ ਤਬਕਾ ਆ ਜਾਂਦਾ ਹੈਗਾ, ਇੱਕ ਪੂਰਾ ਸੈਟਲਮੈਂਟ ਹੁੰਦੀਆਂ ਫੈਮਲੀਆਂ, ਚੰਗੇ ਪੈਸੇ ਧੇਲੇ ਵਾਲੇ ਹੁੰਦੇ ਹੈਗੇ ਆ। ਇਹਨਾਂ ਦੋਵਾਂ ਦੇ ਵਿੱਚ ਕੀ ਫਰਕ ਦੇਖਦੇ ਹੋ ਜਾ ਕੇ ਵੱਖ-ਵੱਖ ਘਰਾਂ ਦੇ ਵਿੱਚ ਕੀ ਫਰਕ ਹੁੰਦਾ ਹੈਗਾ? ਦੋਨੋਂ ਇੱਕੋ ਜਿਹੇ ਲੋਕ ਹੁੰਦੇ ਆ ਜਾਂ ਕੋਈ ਫਰਕ ਹੈਗਾ ਦੋਨਾਂ ਕਮਿਊਨਿਟੀਆਂ ਦੇ ਵਿੱਚ?
ਬਈ ਫਰਕ ਪੂਰਾ ਹੀ ਹੈਗਾ।
ਅੱਛਾ।
ਕਿਸੇ ਗਰੀਬ ਘਰੇ ਵਗ ਜਾਈਏ, ਸਾਨੂੰ ਪਹਿਲਾਂ ਉਹਨਾਂ ਨੇ ਇਹ ਕਹਿਣਾ ਵੀ ਬਾਈ ਡੀਜੇ ਤੁਸੀਂ ਬਾਅਦ ਚ ਲਾਓ, ਪਹਿਲਾਂ ਚਾਹ ਪਾਣੀ ਪੀਓ,
ਹਾਂ। ਅੱਛਾ।
ਜੇ ਕੁਝ ਹੋਰ ਖਾਣਾ ਪੀਣਾ ਉਹ ਦੱਸੋ।
ਹਾਂ।
ਤਕੜੇ ਘਰੇ ਵਗ ਜਾਈਏ
ਹਾਂ।
ਤਾਂ ਉਹਨਾਂ ਨੇ ਸਾਨੂੰ ਪੁੱਛਣਾ ਨਹੀਂ, ਉਹਨਾਂ ਨੇ ਪਹਿਲਾਂ ਡੀਜੇ ਦੀ ਡਿਮਾਂਡ ਹੀ ਕਰਨੀ ਹੈ ਵੀ ਡੀਜੇ ਡਾਓ ਛੇਤੀ ਛੇਤੀ, ਸਾਡੇ ਰਿਸ਼ਤੇਦਾਰ ਖੜੇ ਆ।
ਹੂੰ। ਅੱਛਾ।
ਭਾਵੇਂ ਕੋਈ ਨੱਚੇ ਨਾ, ਅੰਦਰ ਡੀਜੇ ਲਾਉਣ ਨੂੰ ਥਾਂ ਨਾ ਹੋਵੇ।
ਹੂੰ।
ਸਾਨੂੰ ਇਸ ਵਿਸ਼ੇ ਤੇ ਬਹੁਤ ਮਜਬੂਰ ਕਰਿਆ ਜਾਂਦਾ ਹੈ, ਉਹ ਵੀ ਤਕੜੇ ਘਰਾਂ ਵੱਲੋਂ ਖਾਸ ਕਰਕੇ।
ਅੱਛਾ।
ਤੇ ਗਰੀਬ ਜਨਤਾ ਜਿੰਨੀ ਵੀ ਹੈਗੀ ਆ ਬਹੁਤ ਇੱਜ਼ਤ ਕਰਦੇ ਆ, ਮਾਣ ਸਤਿਕਾਰ ਕਰਦੇ ਆ, ਬਾਈ ਤੋਂ ਬਿਨਾਂ ਗੱਲ ਨਹੀਂ ਕਰਦੇ ਹੈਗੇ।
ਹੂੰ। ਹੂੰ।
ਜੋ ਆਪਦੇ ਰਿਸ਼ਤੇਦਾਰਾਂ ਨੂੰ ਖਾਣ ਪੀਣ ਨੂੰ ਚੀਜ਼ ਮਿਲਦੀ ਹੈ ਉਹ ਸਾਨੂੰ ਮਿਲਦੀ ਹੈ।
ਹੂੰ।
ਤਕੜੇ ਘਰਾਂ ਦੀ ਪ੍ਰੋਬਲਮ ਇਹ ਆ, ਸਾਰੇ ਨਹੀਂ ਇੱਕੋ ਜਿਹੇ, ਵਿੱਚ ਬਹੁਤ ਚੰਗੇ ਬੰਦੇ ਹੈਗੇ, ਬਹੁਤ ਲੋੜ ਤੋਂ ਜ਼ਿਆਦਾ ਇੱਜ਼ਤ ਕਰਦੇ ਹੈਗੇ, ਲੋੜ ਤੋਂ ਜ਼ਿਆਦਾ।
ਹੂੰ।
ਤੇ ਵਿੱਚ ਬੰਦੇ ਤਾਂ ਇਹੋ ਜਿਹੇ ਕਹਿ ਦਿੰਦੇ ਬਈ ਸਾਡੇ ਰਿਸ਼ਤੇਦਾਰਾਂ 'ਚ ਨਾ ਬੈਠੋ, ਤੁਹਾਡਾ ਟੈਂਟ ਪਰੇ ਲੱਗਾ, ਉੱਧਰੋਂ ਖਾ ਪੀ ਲਿਆ ਕਰੋ।
ਹੂੰ। ਅੱਛਾ, ਉਦੋਂ ਫਿਰ ਦਿਮਾਗ ਦੇ ਉੱਤੇ ਕਿ ਐ ਜੇ ਨਹੀਂ ਆਉਂਦਾ ਯਾਰ ਕਿੱਧਰੋਂ ਇਹਨਾਂ ਦੇ ਆ ਗਏ ਆ, ਆਪਾਂ ਤਾਂ ਫਿਰ ਕਾਹਨੂੰ ਇਹਨਾਂ ਦੇ ਆਉਣਾ ਹੀ ਨਹੀਂ ਸੀਗਾ, ਐ ਜੇ ਨਹੀਂ ਆਉਂਦਾ?
ਨਹੀਂ, ਇਹ ਗੱਲ ਨਹੀਂ ਦਿਮਾਗ 'ਚ ਆਉਂਦੀ ਗੀ, ਕਿਉਂਕਿ ਜੇ ਕੰਮ ਹੀ ਕਰਨਾ ਇਹ ਚੀਜ਼ ਤਾਂ ਸੋਚਾਂਗੇ ਫਿਰ ਭੁੱਖੇ ਮਰਾਂਗੇ, ਕੰਮ ਨਹੀਂ ਕਰ ਸਕਦੇ ਗੇ।
ਅੱਛਾ। ਹਾਂ। ਅੱਛਾ।
ਕਿਉਂਕਿ ਉਹਨਾਂ ਤੋਂ ਗੁੱਸਾ ਆਉਂਦਾ ਉਸ ਵਕਤ।
ਹਾਂ।
ਵੀ ਇਹਨਾਂ ਕੋਲੇ ਪੈਸਾ ਹੈਗਾ ਤੇ ਬੰਦੇ ਨੂੰ ਬੰਦੇ ਹੀ ਨਹੀਂ ਸਮਝਦੇ ਇਹ। ਗੁੱਸਾ ਆਉਂਦਾ ਤੇ ਗੁੱਸੇ ਨੂੰ ਮਨ 'ਚ ਦੱਬ ਲਈਦਾ ਤੇ ਕੋਈ ਵੀ ਕੋਈ ਚੱਕਰ ਨਹੀਂ ਗਾ। ਜੇ ਇਹ ਇਕੱਲੇ ਜਾਣੇ ਇਹ ਜਿਹੇ ਸਾਰਾ ਪਿੰਡ ਵਰਗਾ ਬੰਦਿਆਂ ਦਾ ਭਰਿਆ ਪਿਆ ਗਾ। ਬਸ ਫਿਰ ਇਸ ਗੱਲ ਨੂੰ ਟਾਲ ਲਈਦੀ ਹੈ ਗੱਲ ਇਹ।
ਅੱਛਾ ਬਾਈ ਜੀ, ਇੱਕ ਗੱਲ ਦੱਸਿਓ ਕਿ ਖਰਚਾ ਜੇ ਇਸ ਟਾਈਮ ਕਿਸੇ ਨੇ ਡੀਜੇ ਪਾਉਣਾ ਹੋਵੇ, ਕਿੰਨਾ ਕੁ ਖਰਚਾ ਆ ਜਾਂਦਾ ਹੈਗਾ?
ਬਾਈ ਜੇ ਖਰਚਾ ਦਾ ਹਿਸਾਬ ਲੱਗੇ ਤਾਂ ਖਰਚਾ ਅਨਲਿਮਟਿਡ ਹੈ ਕੰਮ ਦੇ ਵਿੱਚ।
ਅੱਛਾ।
ਕੋਈ ਹਿਸਾਬ ਕਿਤਾਬ ਨਹੀਂ ਗਾ।
ਅੱਛਾ।
ਤੇ ਜੇ ਕਿਸੇ ਵੀਰ ਨੇ ਟਾਈਮ ਦਾ ਟਪਾਉਣਾ ਗਾ, ਤੁਰਦਾ ਫਿਰਦਾ ਡੀਜੇ ਪੁਰਾਣਾ ਜਿਹਾ ਭਾਲ ਲਓ, 1.5 ਕੁ ਲੱਖ 'ਚ ਚੱਲਦਾ ਕੰਮ ਹੋ ਜਾਂਦਾ ਗਾ।
ਹਾਂ। ਹਾਂ।
ਤੇ ਪਰ ਉਹਦਾ ਇਹ ਵੀ ਨਹੀਂ ਪਤਾ ਵੀ ਸਸਤੇ ਦੇ ਸਮਾਨ ਦਾ ਵੀ ਕਦੋਂ ਖੜ੍ਹ ਜੇ ਤੇ ਕਦੋਂ ਤੁਹਾਡੇ ਜੁੱਤੀਆਂ ਪਵਾ ਦੇ।
ਅੱਛਾ।
ਇਹ ਨੁਕਸਾਨ ਵੀ ਹੈਗਾ ਸਸਤੇ ਸਮਾਨ ਦਾ ਬਾਹਲੇ ਦਾ।
ਅੱਛਾ ਅੱਛਾ।
ਦੂਜੀ ਫਿਰ ਉਹ ਕੁਆਲਿਟੀ ਨਹੀਂ ਦਿੰਦਾ ਹੈਗਾ।
ਹਾਂ।
ਟਾਈਮ ਪਾਸ ਤੁਹਾਡਾ ਕਦੋਂ ਕਰਾਈ ਜਾਊਗਾ।
ਅੱਛਾ।
ਤੁਹਾਡੀ ਸਾਰੀ ਉਮਰ ਬਸ ਤੁਸੀਂ ਕੁਝ ਬਣਾ ਨਹੀਂ ਸਕਦੇ ਮਾੜੇ ਸਮਾਨ ਨਾਲ। ਤੇ ਖਰਚਾ ਅਨਲਿਮਟਿਡ ਹੈ ਕੰਮ ਦੇ ਵਿੱਚ, ਜਿੰਨਾ ਮਰਜ਼ੀ ਕਰੀ ਚੱਲੋ ਉਨਾ ਹੀ ਥੋੜ੍ਹਾ ਹੈਗਾ।
ਅੱਛਾ, ਪਹਿਲੋਂ ਪਹਿਲ ਤੁਸੀਂ ਆਪ ਹੀ ਚਲਾਉਂਦੇ ਸੀ, ਆਪ ਹੀ ਆਪਰੇਟ ਕਰਦੇ ਸੀਗੇ ਕਿ ਪਹਿਲੋਂ ਤੋਂ ਹੀ ਬੰਦਾ ਰੱਖਿਆ ਸੀ?
ਸਟਾਰਟਿੰਗ ਦੇ ਵਿੱਚ ਵੀਰੇ ਮੈਂ ਨਾ ਦਿਹਾੜੀ ਜਾਂਦਾ ਸੀਗਾ।
ਅੱਛਾ।
ਇਕੱਲੇ ਕੰਪਿਊਟਰ ਚਲਾਉਣ ਦੀ।
ਅੱਛਾ।
ਤਾਂ ਕੁਝ ਕੰਪਿਊਟਰ ਵਾਲਿਆਂ ਨੇ ਮੇਰੇ ਪੈਸੇ ਵੀ ਨੱਪੇ ਹੈਗੇ।
ਹੂੰ। ਅੱਛਾ।
ਜਦੋਂ ਮੇਰੇ ਪੈਸੇ ਨੱਪੇ ਆ, ਇਸ ਗੁੱਸੇ ਦੇ ਵਿੱਚ ਫਿਰ ਮੈਂ ਆਪਦੇ ਹੀ ਬਣਾਇਆ ਸੀਗਾ।
ਅੱਛਾ।
ਵੀ ਆਪ ਮੈਂ 50,000 ਸਾਈ ਬੁੱਕ ਕਰ ਲਈ।
ਹਾਂ।
ਪਰ ਲੇਬਰ ਵਾਲੇ ਤਾਂ ਉਹਨਾਂ ਨੂੰ 500 ਦੇਣਾ ਵੀ ਔਖਾ ਹੋ ਜਾਂਦਾ ਸੀਗਾ।
ਹੂੰ।
ਤੇ ਹੁਣ ਦੂਜੀ ਗੱਲ ਇਹ ਵੀ ਆ, ਹੁਣ ਮੈਂ ਡੀਜੇ ਵਾਲਿਆਂ ਦੇ ਵਿੱਚ ਰਹਿਣਾ ਗੁਜ਼ਰਦਾ ਗਾ।
ਹੂੰ।
ਡੀਜੇ ਵਾਲੇ ਬਹੁਤ ਘੱਟ ਗਾ ਮਾਣ ਸੋਚ ਇਹਨਾਂ ਦੀ ਵੀ।
ਹੂੰ।
ਜਿਹੜਾ ਬੱਚਾ ਪੈਸੇ ਚੁੱਕਦਾ ਹੈਗਾ, ਇਹ ਨਹੀਂ ਪਤਾ ਪੈਸੇ ਚੱਕਦੇ ਚੱਕਦੇ ਉਹਦਾ ਗੁੱਟ ਟੁੱਟ ਜੇ ਉਹਦਾ।
ਹੂੰ। ਹਾਂ।
ਉਹਨੂੰ ਕਹਿਣਗੇ 100 ਦੇਣਾ ਅਸੀਂ।
ਅੱਛਾ।
ਆਪ ਸਾਈ ਲੱਖ ਵਿੱਚ ਬੁੱਕ ਕਰਨੀ ਹੈਗੀ।
ਹਾਂ।
ਪਰ ਡੀਜੇ ਵਾਲਿਆਂ ਨੂੰ ਇਹ ਨਹੀਂ ਕਰਨਾ ਚਾਹੀਦਾ, ਉਹ ਵੀ ਉਹਦੀ ਬਣਦੀ ਮਿਹਨਤ ਦੇਣ।
ਹਾਂ।
ਘੱਟੋ ਘੱਟ 300 ਰੁਪਈਆ, 400 ਰੁਪਈਆ ਬੱਚੇ ਨੂੰ ਚਾਹੀਦਾ ਹੈਗਾ।
ਹਾਂ।
ਮੇਰੀ ਸੋਚ ਨਾਲ ਤਾਂ ਜ਼ਿਆਦਾ ਹੀ ਚਾਹੀਦੀ ਹੈਗੀ।
ਹਾਂ।
500-700 ਰੁਪਈਆ ਚ ਉਹਨੂੰ ਚਾਹੀਦਾ ਹੈਗਾ।
ਅੱਛਾ।
ਤੇ ਪਰ ਉਹਨੂੰ ਦੇਣੇ 100 ਹੁੰਦਾ ਹੈਗਾ ਤੇ ਉਹਦੇ ਵੀ 50 ਗੇੜੇ ਮਾਰਦੇ ਮਰਾਉਂਦੇ ਆ।
ਹੂੰ।
ਤੇ ਫੇਰ ਉਹਨੂੰ ਕਿਤੇ ਦਿੰਦੇ ਆ। ਤੇ ਵਿੱਚ ਤਾਂ ਡੀਜੇ ਵਾਲੇ ਇਹੋ ਜਿਹੇ ਵੀ ਆ, ਕਹਿਣਗੇ ਵੀ ਅਸੀਂ ਬੱਚੇ ਨੂੰ ਪੈਸੇ ਨਹੀਂ ਦੇਣੇ ਜਿੰਨਾ ਤੱਕ ਸਾਡਾ ਅਗਲਾ ਪ੍ਰੋਗਰਾਮ ਨਹੀਂ ਲਵਾਉਂਦਾ ਹੈਗਾ।
ਹਾਂ। ਅੱਛਾ, ਕਿਤੇ ਨਾ ਕਿਤੇ ਧੱਕਾ ਕਰਦੇ ਹੋ।
ਧੱਕਾ ਕਰਦੇ ਆ।
ਅੱਛਾ।
100% ਕਰਦੇ ਆ। ਮੇਰੇ ਖੁਦ ਦੇ ਨਾਲ ਦੇ ਬੰਦੇ ਕੰਮ ਕਰਦੇ ਆ। ਜੇ ਨਾ ਲੈ ਦੂੰਗਾ ਤਾਂ ਕੱਲ੍ਹ ਨੂੰ ਮੈਨੂੰ ਕਹਿਣਗੇ ਵੀ ਤੂੰ ਸਾਡਾ ਨਾਂ ਕਿਉਂ ਲਿਆ।
ਹੂੰ।
ਮੇਰੇ ਨਾਲ ਮੈਂ ਯੂਨੀਅਨ 'ਚ ਇੱਕ ਦੋ ਵਾਰੀ ਗੱਲ ਵੀ ਕਰੀ ਹੈ ਬੱਚਿਆਂ ਦੀ ਲੇਬਰ ਵਧਾ ਕੇ।
ਹਾਂ।
ਤੂੰ ਕੀ ਲੈਣਾ ਕਹਿਣਗੇ।
ਅੱਛਾ। ਅੱਛਾ ਬਾਈ ਜੀ, ਇਹ ਦੱਸਿਓ ਕਿ ਜਦੋਂ ਵੀ ਸੀਜ਼ਨ ਦਾ, ਇਹ ਵੀ ਇੱਕ ਸੀਜ਼ਨ ਦਾ ਕੰਮ ਹੁੰਦਾ ਹੈਗਾ ਵੀ ਸੀਜ਼ਨ ਦੇ ਵਿੱਚ ਹੀ ਆ, ਜਦੋਂ ਲੱਗਦਾ ਨੀਗਾ ਕੰਮ ਆਉਣੋਂ ਹਟ ਜਾਂਦੇ ਹੈਗੇ, ਉਦੋਂ ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਹੈਗਾ?
ਘਰ ਦਾ ਗੁਜ਼ਾਰਾ ਬਾਈ ਜੇ ਪਰਮਾਤਮਾ ਨੇ ਚੁੰਝ ਲਾਈ ਹੈ ਤੇ ਖਾਣ ਨੂੰ ਵੀ ਦਿੰਦਾ।
ਹਾਂ।
ਤਾਂ ਪਹਿਲੀ ਗੱਲ ਤਾਂ ਵੀ ਡੀਜੇ ਸਾਨੂੰ ਵਧੀਆ ਕਮਾਈ ਹੋ ਜਾਂਦੀ ਹੈ 2-2.5 ਲੱਖ ਰੁਪਏ ਦੀ, ਜੇ ਬੰਦੇ ਦੀ ਵਧੀਆ ਬਣੀ ਹੋਈ ਹੈ, ਜੇ ਬੰਦੇ ਦਾ ਕਿਰਦਾਰ ਚੰਗਾ ਹੈਗਾ।
ਅੱਛਾ।
ਤੇ ਜੇ ਹੁਣ ਆਪਾਂ ਕੋਈ ਨਸ਼ਾ ਪੱਤਾ ਨਾ ਕਰਗੇ,
ਹਾਂ।
ਮਾੜੀਆਂ ਵਹਿਬਤਾਂ ਨਾ ਕਰਕੇ ਜੇ 6 ਮਹੀਨੇ ਵਿਹਲੇ ਵੀ ਰਹਿ ਜਾਂਗੇ ਤਾਂ ਵੀ ਉਸ ਪੈਸੇ ਨਾਲ ਅਸੀਂ ਘਰ ਦਾ ਗੁਜ਼ਾਰਾ ਵਧੀਆ ਚਲਾ ਸਕਦੇ ਹਾਂ।
ਹੂੰ। ਹੂੰ।
ਤੇ ਜੇ ਹੁਣ ਸਾਡੇ ਓਵਰਲੋਡ ਖਰਚੇ ਆ, ਅਸੀਂ ਭਾਵੇਂ ਦਿਨ ਦਾ 10,000 ਕਮਾ ਲਈਏ, 50,000 ਕਮਾ ਲਈਏ, ਚਾਹੇ ਕੋਈ ਮਰਜ਼ੀ ਬੰਦਾ, ਉਹਨੂੰ ਉਹਦੇ ਨਾਲ ਵੀ ਟਾਈਮ ਪਾਸ ਨਹੀਂ ਹੋਣਾ ਉਹਦਾ।
ਹੂੰ। ਹੂੰ।
ਖਰਚੇ ਤੁਹਾਨੂੰ ਬੰਨਣੇ ਪੈਣਗੇ। ਮਹਿੰਗਾਈ ਜ਼ਿਆਦੇ ਹੈ, ਸਰਕਾਰਾਂ ਕੁੱਤੀਆਂ, ਇਦੋਂ ਜ਼ਿਆਦਾ ਲੋਕ ਕੁੱਤੇ ਆ।
ਹਾਂ, ਅੱਛਾ।
ਜਿਵੇਂ ਭੇਡਾਂ ਵਾਲਾ ਕੰਮ ਹੋਇਆ ਪਿਆ ਹੈਗਾ।
ਅੱਛਾ।
ਮਜ਼ਦੂਰ ਬੰਦੇ ਨਾਲ ਬਿਰਤਰਾ ਤੇ ਦੂਜੇ ਨਾਲ ਬਸ ਜਿਹਦੇ ਕੋਲੇ ਪੈਸੇ ਉਹਦੀ ਬੱਲੇ ਬੱਲੇ ਆ।
ਹਾਂ। ਅੱਛਾ।
ਤੇ ਮਜ਼ਦੂਰ ਬੰਦੇ ਦੀ ਤਾਂ ਕੋਈ ਸਲਾਹ ਨਹੀਂ ਮੰਨਦਾ, ਚਾਹੇ ਜਿੰਨੀ ਮਰਜ਼ੀ ਚੰਗੀ ਹੋਵੇ।